ਸਤਿ ਸ੍ਰੀ ਅਕਾਲ ਦੋਸਤੋ। ਦੋਸਤੋ, ਬਹੁਤ ਵਧੀਆ ਮੋਟੀਵੇਸ਼ਨ ਮਿਲਿਆ ਮੈਨੂੰ। ਮੇਰੀ ਕੱਲ੍ਹ ਵਾਲੀ ਮਿੰਨਤ ਤੁਸੀਂ ਵੀਡੀਓ ਦੇ ਵਿੱਚ ਸੁਣੀ ਅਤੇ ਉਹ ਮੰਨ ਲਈ। ਇੱਕ ਫੋਲੋਵਰ ਮੇਰਾ ਕੱਲ੍ਹ ਵੱਧ ਗਿਆ, ਬਾਰਾਂ ਸੀ ਤੇਰ੍ਹਾਂ ਹੋ ਗਏ। ਨਵਾਂ ਨਵਾਂ ਮੇਰਾ ਚੈਨਲ ਚਲਾਇਆ ਮੈਂ। ਸੋ ਦੋਸਤੋ, ਮਾੜਾ ਮੋਟਾ ਤਾਂ ਕੁਛ ਸੋਚੋ, ਭਰਾ ਵਾਸਤੇ ਕਰੋ ਯਾਰ। ਉਹਦੇ 'ਤੇ ਕਿਹੜਾ ਕੁਛ ਲੱਗਦਾ ਹੋਵੇ ਨਾ, ਜੇ ਇੱਕ ਰੁਪਈਆ ਵੀ ਲੱਗਦਾ ਹੋਵੇ, ਮੈਂ ਤੁਹਾਨੂੰ ਨਾ ਕਵਾਂ ਵੀਰੇ ਯਾਰ ਵੀ ਯਾਰ ਬਾਈ ਦਾ ਪੈਸਾ ਲੱਗੂਗਾ। ਉਹਦੇ 'ਤੇ ਲੱਗਦਾ ਕੁਛ ਨਹੀਂ ਵੀਰੇ ਯਾਰ, ਕਰ ਦਿਓ ਯਾਰ ਵੀਰ ਬਣ ਕੇ। ਸੋ ਵੀਰੋ, ਅੱਜ ਦੇ ਵੀਡੀਓ 'ਤੇ ਆਉਂਦੇ ਹਾਂ। ਦੋਸਤੋ, ਮੇਰਾ ਇੱਕ ਦੋਸਤ ਆ, ਉਹ ਆਪਦੇ ਵਾਸਤੇ ਕੁੜੀ ਵੇਖਣ ਗਿਆ। ਕੁੜੀ ਵਾਲਿਆਂ ਨੂੰ ਮੈਂ ਵੀ ਜਾਣਦਾ ਸੀ, ਉਹ ਤਗੜੇ ਘਰ ਦੀ ਕੁੜੀ ਹੈ ਅਤੇ ਉਹ ਬਾਹਰ ਬੂਰ ਵੀ ਗਏ ਵੇ ਹੈ, ਕੈਨੇਡਾ ਦੇ ਵਿੱਚ, ਆਸਟ੍ਰੇਲੀਆ ਦੇ ਵਿੱਚ ਰਹਿੰਦਾ ਅੱਧਾ ਪਰਿਵਾਰ। ਮੈਂ ਉਹਨੂੰ ਪੁੱਛਿਆ ਇਹਨੂੰ ਮੈਂ ਕੀ ਬਣਿਆ ਓਏ? ਮੈਨੂੰ ਕਹਿੰਦਾ ਕਿ ਕੁੜੀ ਵਾਲਿਆਂ ਨੇ ਜਵਾਬ ਦੇ ਦਿੱਤਾ। ਵੀ ਸਾਲਿਆ ਜਵਾਬ ਦੇਣਾ ਹੀ ਸੀਗਾ, ਕੁੜੀ ਵਾਲੇ ਸਾਰੇ ਬਾਹਰ ਗਏ ਵੇ, ਕੁੜੀ ਵਾਲੇ ਤੇ ਸਾਰੇ ਘਰ ਦੇ ਬਾਹਰ ਬਾਹਰ ਗਏ ਹੈ, ਤੇਰੇ ਸਾਲਿਆ ਸਾਰੇ ਜੇਲ੍ਹ ਜੇਲ੍ਹ 'ਚ ਗਏ ਵੇ ਹੈ। Thank you ਦੋਸਤੋ।